ਸਤਿਕਾਰ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੋਤੀ ਜੋਤ ਸਾਲਾਨਾ ਜੱਗ ਜੋੜ ਮੇਲੇ ਨਗਰਾਂ ਵਿੱਚ ਮਨਾਏ ਜਾਂਦੇ ਹਨ। ਖਾਸ ਕਰਕੇ ਮੈਂ ਜੋ ਧੰਨਵਾਦ ਕਰਨਾ ਚਾਹੁੰਦਾ ਹਾਂ, ਉਹ ਵਿਦੇਸ਼ਾਂ ਵਿੱਚ ਰਹਿ ਰਹੇ ਵੀਰਾਂ ਦਾ, ਕਿਉਂਕਿ ਵੇਖੋ ਇੱਥੋਂ ਆਪਣੇ ਤੋਂ ਸੱਤ ਸਮੁੰਦਰ ਪਾਰ ਹਜ਼ਾਰਾਂ ਮੀਲ ਉਹ ਦੂਰ ਬੈਠੇ ਆ, ਫਿਰ ਵੀ ਆਪਣੇ ਨਗਰਾਂ ਦਾ ਕਿੰਨਾ ਖਿਆਲ ਆ ਉਹਨਾਂ ਦੇ ਮਨ ਵਿੱਚ, ਕਿੰਨਾ ਚਾਅ ਭਾਵਨਾ ਵਾ, ਗੁਰੂ ਕੇ ਲੰਗਰਾਂ ਨਾਲ ਬਚਪਨ ਤੋਂ ਹੀ ਜੁੜੇ ਆ। ਬਹੁਤੇ ਸਿੰਘ ਆ ਜਿਹੜੇ ਵਿਦੇਸ਼ਾਂ ਵਿੱਚ ਗਏ, ਉਹ ਬਚਪਨ ਤੋਂ ਹੀ ਗੁਰੂ ਮਹਾਰਾਜ ਦੇ ਲੰਗਰਾਂ ਦੀ ਸੇਵਾ ਕਰ ਰਹੇ ਆ। ਇੱਥੋਂ ਹੀ ਸਤਿਗੁਰੂ ਦੀਆਂ ਬਖਸ਼ਿਸ਼ਾਂ ਹੋਈਆਂ ਤੇ ਗੁਰੂ ਮਹਾਰਾਜ ਨੇ ਉਹਨਾਂ ਨੂੰ ਵਿਦੇਸ਼ਾਂ ਵਿੱਚ ਕਿਰਤ ਕਰਨ ਵਾਸਤੇ ਭੇਜਿਆ ਤੇ ਬੇਅੰਤ ਮਾਇਆ ਗੁਰੂ ਮਹਾਰਾਜ ਦੇ ਲੰਗਰਾਂ ਵਿੱਚ ਹਾਜ਼ਰ ਕਰਦੇ ਆ। ਉੱਥੇ ਗੁਰੂ ਮਹਾਰਾਜ ਦੇ ਜੋ ਲੰਗਰ ਚਲਾਉਣ ਤੋਂ ਵੀ ਪਹਿਲਾਂ ਕੋਈ ਸਮਾਂ ਜਥੇਦਾਰ ਹਰਮਿੰਦਰ ਸਿੰਘ USA, ਉਹ ਵੀ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਨਗਰਾਂ ਦਾ ਬਹੁਤ ਖਿਆਲ ਰੱਖਦੇ ਆ ਤੇ ਗੁਰੂ ਕੇ ਲੰਗਰ ਵਿੱਚ ਬੇਅੰਤ ਮਾਇਆ ਹਾਜ਼ਰ ਕਰਦੇ ਆ। ਘੱਟ ਤੋਂ ਘੱਟ ਉਹ ਹਰ ਮਹੀਨੇ ਹੀ ਗੁਰੂ ਮਹਾਰਾਜ ਦੇ ਲੰਗਰਾਂ ਵਿੱਚ ਬੇਅੰਤ ਮਾਇਆ ਹਾਜ਼ਰ ਕਰਦੇ ਆ। ਐਰਕੀ ਵੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਨੌਜਵਾਨ ਵੀਰਾਂ ਵੱਲੋਂ ਵੀ, ਨਗਰ ਦੀਆਂ ਸੰਗਤਾਂ ਵੱਲੋਂ ਵੀ ਬੇਅੰਤ ਮਾਇਆ ਹਾਜ਼ਰ ਹੋਈ, ਗੁਰੂ ਕੇ ਲੰਗਰਾਂ ਵਾਸਤੇ ਰਸਤਾਂ ਹਾਜ਼ਰ ਹੋਈਆਂ। ਵਿਦੇਸ਼ਾਂ ਵਿੱਚ ਵੀਰਾਂ ਵੱਲੋਂ ਵੀ ਜਿੰਨਾ ਸਰਧਾ ਭਾਵਨਾ ਨਾਲ ਉਹਨਾਂ ਵੱਲੋਂ ਵੀ ਵੱਧ ਤੋਂ ਵੱਧ ਮਾਇਆ ਗੁਰੂ ਕੇ ਲੰਗਰਾਂ ਵਾਸਤੇ ਹਾਜ਼ਰ ਹੋਈ। ਇਸੇ ਤਰ੍ਹਾਂ ਜਥੇਦਾਰ ਮਹਿੰਦਰ ਸਿੰਘ ਹੋਣਾ ਵੱਲੋਂ ਵੀ 3 ਲੱਖ ਰੁਪਈਆ ਗੁਰੂ ਕੇ ਲੰਗਰਾਂ ਵਾਸਤੇ ਹਾਜ਼ਰ ਕੀਤਾ। ਸਾਰੀ ਸੰਗਤ ਨੂੰ ਬੇਨਤੀ ਆ ਕਿ ਮਹਾਰਾਜ ਕਿਰਪਾ ਕਰੇ, ਉਹਨਾਂ ਵਾਸਤੇ ਚੜ੍ਹਦੀ ਕਲਾ ਦੀ ਅਰਦਾਸ ਕਰਿਓ, ਕਿਉਂਕਿ ਵੇਖੋ ਉਹਨਾਂ ਨੂੰ ਕੋਈ 30 ਸਾਲ ਦੇ ਕਰੀਬ ਨਗਰ ਤੋਂ ਗਿਆਂ ਨੂੰ ਹੋ ਗਿਆ, ਫਿਰ ਵੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਕਿੰਨਾ ਆਪਣੇ ਨਗਰ ਨਾਲ ਪਿਆਰ ਕਰਦੇ ਆ, ਗੁਰੂ ਕੇ ਲੰਗਰਾਂ ਨਾਲ ਪਿਆਰ ਕਰਦੇ ਆ। ਇੱਥੇ ਉਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ। ਹੋਰ ਜੋ ਵਿਦੇਸ਼ਾਂ ਵਿੱਚ ਗਏ ਨੌਜਵਾਨ ਵੀਰ, ਉਹਨਾਂ ਵੱਲੋਂ ਮਾਇਆ ਆਈ ਆ, ਰਸਤਾਂ ਆਈਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਧੰਨਵਾਦ ਸਾਰੇ ਹੀ ਨਗਰ ਦੀ ਸੰਗਤ ਦਾ ਅਤੇ ਇਲਾਕਾ ਨਿਵਾਸੀ ਸੱਜਣ ਮਿੱਤਰ, ਜੋ ਹੋਰ ਇਲਾਕਾ ਨਿਵਾਸੀ ਸੱਜਣ ਮਿੱਤਰ ਆ, ਜੋ ਨਗਰ ਦੇ ਸੱਜਣ ਆ, ਬਾਹਰ ਹੋਰਨਾਂ ਨਗਰਾਂ ਦੇ ਪਿੰਡਾਂ ਦੇ ਗੁਰਮੁਖ ਪਿਆਰੇ ਸਿੱਖ ਸੰਗਤ ਆ, ਗੁਰੂ ਕੇ ਸੇਵਾਦਾਰ ਆ, ਉਹਨਾਂ ਵੱਲੋਂ ਵੀ ਬੇਅੰਤ ਮਾਇਆ ਹਾਜ਼ਰ ਕੀਤੀ ਆ। ਜਿੱਦਾਂ ਭਾਈ ਗੁਰਜੰਟ ਸਿੰਘ ਸਨ ਆਫ ਪਸੌਰਾ ਸਿੰਘ ਖਵਾਸਪੁਰ ਨਗਰ ਤੋਂ ਆ, ਉਹ ਵੀ ਗੁਰੂ ਮਹਾਰਾਜ ਦੇ ਲੰਗਰਾਂ ਨਾਲ ਪਿਆਰ ਕਰਦੇ ਆ। ਉਹਨਾਂ ਨੂੰ ਇੱਥੋਂ ਹੀ ਸਤਿਗੁਰ ਨੇ ਬਖਸ਼ਿਸ਼ਾਂ ਕੀਤੀਆਂ ਤੇ ਮਹਾਰਾਜ ਦੀ ਕਿਰਪਾ ਸਦਕਾ ਉਹ ਵੀ ਗੁਰੂ ਕੇ ਲੰਗਰਾਂ ਤੇ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜੇ ਆ। ਉਹਨਾਂ ਵੱਲੋਂ ਵੀ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ ਗਿਆ ਸੀ। ਅੱਜ ਗੁਰੂ ਸਾਹਿਬ ਦੀ ਕਿਰਪਾ ਸਦਕਾ ਭੋਗ ਪਏ ਆ। ਹੋਰ ਬੇਅੰਤ ਇਲਾਕਾ ਨਿਵਾਸੀ ਸੱਜਣ ਮਿੱਤਰ, ਜਿੱਦਾਂ ਭਾਈ ਕੁਲਦੀਪ ਸਿੰਘ ਚੋਹਲਾ ਸਾਹਿਬ ਤੋਂ ਭੂਮੀ ਵਿਭਾਗ ਇੰਸਪੈਕਟਰ ਆ, ਉਹ ਵੀ ਗੁਰੂ ਕੇ ਲੰਗਰਾਂ ਨਾਲ ਪਿਆਰ ਕਰਦੇ ਆ, ਸਰਧਾ ਭਾਵਨਾ ਰੱਖਦੇ ਆ, ਬੇਅੰਤ ਮਾਇਆ ਹਾਜ਼ਰ ਕੀਤੀ ਆ। ਸੰਗਤਾਂ ਨੂੰ ਬੇਨਤੀ ਆ ਕਿ ਉਹਨਾਂ ਦੇ ਕਾਰੋਬਾਰਾਂ ਵਿੱਚ ਕੁਝ ਵਿਘਨ ਆ ਰਿਹਾ, ਉਹਨਾਂ ਦੇ ਕਾਰੋਬਾਰ ਦੀ ਚੜ੍ਹਦੀ ਕਲਾ ਵਾਸਤੇ, ਨੌਕਰੀ ਦੀ ਤਰੱਕੀ ਵਾਸਤੇ ਸਰਬੱਤ ਸੰਗਤ ਇਕੱਤਰ ਹੋ ਕੇ ਆਪਦੇ ਮਨੋਂ ਅਰਦਾਸ ਕਰੇ ਕਿ ਉਹਨਾਂ ਦੀ ਜੋ ਨੌਕਰੀ ਵਿੱਚ ਅੱਗੇ ਵਾਸਤੇ ਹੋਰ ਤਰੱਕੀ ਹੋਵੇ, ਮਹਾਰਾਜ ਚੜ੍ਹਦੀ ਕਲਾ ਰੱਖੇ। ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਕੀ ਸੰਗਤ ਵਿੱਚ ਬੜਾ ਬਲ ਆ। ਗੁਰੂ ਸਾਹਿਬ ਨੇ ਬੜੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਸੰਗਤ ਨੂੰ। ਸਾਰੀ ਸੰਗਤ ਨੂੰ ਬੇਨਤੀ ਆ ਕਿ ਮਹਾਰਾਜ ਕਿਰਪਾ ਕਰੇ, ਭਾਈ ਕੁਲਦੀਪ ਸਿੰਘ ਨੂੰ ਨੌਕਰੀ ਵਿੱਚ ਤਰੱਕੀ ਬਖਸ਼ੇ, ਅੱਗੇ ਉਹਨਾਂ ਦੇ ਰੈਂਕ ਵਧਣ। ਸਾਰੀ ਸੰਗਤ ਨੂੰ ਬੇਨਤੀ ਆ, ਕਿਰਪਾ ਕਰੋ, ਤਨੋਂ ਮਨੋਂ ਅਰਦਾਸ ਕਰਿਓ, ਉਹ ਵੀ ਆਉਂਦੇ ਜੋੜ ਮੇਲੇ ਨੂੰ ਮਹਾਰਾਜ ਦੇ ਗੁਰੂ ਕੇ ਲੰਗਰਾਂ ਵਿਖੇ ਅਖੰਡ ਪਾਠ ਸਾਹਿਬ ਦੀ ਸੇਵਾ ਕਰਵਾਉਣਗੇ। ਬੇਅੰਤ ਮਾਇਆ ਹਾਜ਼ਰ ਕਰਦੇ ਆ। ਮਹਾਰਾਜ ਦੇ ਚਰਨਾਂ 'ਚ ਬੇਨਤੀ ਆ, ਸਤਿਗੁਰੂ ਜੀ ਉਹਨਾਂ ਦੇ ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ਿਓ। ਹੋਰ ਵੀਰ ਸੱਜਣ ਮਿੱਤਰ ਚੋਹਲਾ ਸਾਹਿਬ ਤੋਂ ਆਏ ਆ, ਉਹਨਾਂ ਦੇ ਮਨ ਦੀਆਂ ਭਾਵਨਾ ਸਤਿਗੁਰੂ ਜੀ ਸੰਪੂਰਨ ਕਰਿਓ, ਚੜ੍ਹਦੀਆਂ ਕਲਾ ਰੱਖਿਓ। ਜੋ ਵੀ ਮਾਈ ਭਾਈ ਦੂਰੋਂ ਚੱਲ ਕੇ ਆ, ਸਰਬੱਤ ਮਾਈ ਭਾਈ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਗੁਰਮੁਖਾਂ ਪਿਆਰਿਆਂ ਵੱਲੋਂ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸੀ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਭਾਈ ਉਹ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਸਿਰਪਾਓ ਲੈ ਲੈਣ। ਤੇ ਸੇਵਾਦਾਰਾਂ ਵੀਰਾਂ ਨੂੰ ਵੀ ਬੇਨਤੀ ਆ, ਜਿਨ੍ਹਾਂ ਗੁਰਮੁਖਾਂ ਪਿਆਰਿਆਂ ਦੇ ਭੈਣ ਭਰਾ ਬੱਚੇ ਵਿਦੇਸ਼ਾਂ ਵਿੱਚ ਆ, ਉਹਨਾਂ ਵੱਲੋਂ ਅਖੰਡ ਪਾਠ ਸਾਹਿਬ ਵੀ ਕਰਵਾਏ ਗਏ ਆ ਤੇ ਬੇਅੰਤ ਮਾਇਆ ਵੀ ਗੁਰੂ ਕੇ ਲੰਗਰਾਂ ਵਾਸਤੇ ਹਾਜ਼ਰ ਕੀਤੀ ਆ। ਉਹਨਾਂ ਨੂੰ ਵੀ ਬੇਨਤੀ ਆ ਭਾਈ, ਜਿਸ ਜਿਸ ਸਿੰਘ ਦਾ ਨਾਮ ਲਿਆ ਜਾਏ, ਉਹ ਆਣ ਕੇ ਗੁਰੂ ਜੀ ਦੀਆਂ ਬਖਸ਼ਿਸ਼ਾਂ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।